ਲੰਗਰ ਕਮੇਟੀ ਵਾਲਿਆਂ ਦੇ ਨਾਲ ਸੇਵਾ ਕਰਨ ਗਏ ਦੇ ਸੀਗੇ ਮੁੰਡੇ ਉਹਨਾਂ ਨੇ ਉਹਨਾਂ ਨਾਲ ਮਤਲਬ ਕਿ ਉਹਨਾਂ ਨੂੰ ਕਿਹਾ ਕਿ ਸਾਡੇ ਨਾਲ ਬੈਠੋ ਕੰਬੈਲ ਕੀਦਾਨਾ ਨੂੰ ਵੀ ਸਾਡੇ ਨਾਲ ਬੈਠੋ ਤੁਸੀਂ ਚਲੋ ਗੁਰਦਾਸਪੁਰ ਗੱਡੀਆਂ ਜੇ ਗੱਡੀ 'ਚ ਜਗ੍ਹਾ ਹੈਗੀ ਆ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਨਹੀਂ ਤੁਸੀਂ ਜਾਓ ਮੈਂ ਅਗਲੇ ਲੰਗਰ ਨਾਲ ਆ ਜਾਵਾਂਗਾ ਜਾਂ ਅਗਲੇ ਮਤਲਬ ਕਿ ਦੋ ਦਿਨ ਠਹਿਰ ਕੇ ਆ ਜਾਵਾਂਗਾ ਉਹ ਕੱਲੇ ਗਏ ਮਣੀ ਮੇਸ ਗਏ ਉਹ ਹਰ ਸਾਲ ਜਾਂਦੇ ਆ ਅੱਗੇ ਵੀ ਜਾਂਦੇ ਆ ਲੰਗਰ ਵਾਲਿਆਂ ਦਾ ਜਾਂਦੇ ਯਾਰ ਕੀ ਕਹਿੰਦੇ ਆ ਮੈਂ ਕੱਲਾ ਹੀ ਜਾਣਾ ਲੰਗਰ ਵਾਲੇ ਬਾਅਦ ਚ ਗਏ ਉਹ ਪਹਿਲਾਂ ਚੱਲ ਗਏ 24 ਤਰੀਕ ਨੂੰ ਉੱਥੇ ਮਲ ਕੇ ਦੁਰਘਟਨਾ ਘਟ ਗਈ ਆ ਉਸ ਤੋਂ ਬਾਅਦ ਉਹਨਾਂ ਦਾ ਕੋਈ ਹਤਾ ਪਤਾ ਨਹੀਂ ਲੱਗਾ ਹੈਗਾ ਕਿੱਥੇ ਆ ਗਿਆ ਕਿੱਥੇ ਨਹੀਂ ਤੇ ਉਸ ਤੋਂ ਬਾਅਦ ਨਾ ਹੀ ਕਿਸੇ ਦਾ ਫੋਨ ਆਇਆ ਨਾ ਹੀ ਕਿਸੇ ਨੇ ਸਾਨੂੰ ਦੱਸਿਆ ਕਿ ਜਿਹੜੇ ਆਏ ਆ ਉਦੋਂ ਉਹਨਾਂ ਨੇ ਕਿਹਾ ਵੀ ਨਹੀਂ ਆਈ ਕਿਤੇ ਨਹੀਂ ਉਹਨਾਂ ਨੂੰ ਵੇਖਿਆ ਸਾਨੂੰ ਇਹ ਹੀ ਮੰਗਾ ਕਿ ਸਾਰਿਆਂ ਨੂੰ ਜਿੱਥੇ ਵੀ ਹੋਣ ਜੇ ਸਹੀ ਹੈ ਤਾਂ ਵੀ ਪਤਾ ਲੱਗ ਜਾਏ ਜੇ ਕੋਸ਼ਿਸ਼ ਹੋਈ ਜਤੋਂ ਅਮੀਨ ਬਤਾ ਲਵੇ। ਹਾਂ ਜਾਣਕਾਰੀ ਦਿੱਤੀ ਹੈ ਸਾਨੂੰ ਕਿ ਕਿਹੜੇ ਹਾਲ ਹਾਲਾਤ ਹੈਗੇ ਆ। ਸਰ ਮੇਰਾ ਨਾਮ ਰੋਹਿਤ ਕੁਮਾਰ ਆ ਮੇਰੇ ਪਿਤਾ ਜੀ ਦਾ ਨਾਮ ਸੰਤੋਖ ਰਾਜ ਆ। ਉਹ 16 ਰਖੜੀ ਤੋਂ ਪਹਿਲੇ 16 ਤਰੀਕ ਨੂੰ ਗਏ ਸੀਗੇ ਉਹ। ਤੇ ਉਸ ਤੋਂ ਬਾਅਦ ਸਾਡੀ ਗੱਲ ਜਿਹੜੀ ਹੋਈ ਆ ਉਹਨਾਂ ਨਾਲ ਰਖੜੀ ਤੋਂ ਅਗਲੇ ਦਿਨ ਹੋਈ ਆ 10 ਤਰੀਕ ਨੂੰ। ਠੀਕ ਹੈ 10 ਅਗਸਤ ਨੂੰ ਹੋਈ ਆ ਸਾਡੀ ਉਹਨਾਂ ਨਾਲ ਗੱਲ ਉਸ ਤੋਂ ਬਾਅਦ ਉਸ ਤੋਂ ਬਾਅਦ ਲਾਸਟ ਟਾਈਮ ਜਿਹੜੀ ਗੱਲ ਹੋਈ ਆ ਉਹ ਹੋਇਆ 23 ਨੂੰ ਉਹਨਾਂ ਨੇ ਗੱਲ ਕੀਤੀ ਔਰ 23 ਨੂੰ ਹੀ ਲੰਗਰ ਕਮੇਟੀ ਵਾਲਿਆਂ ਦੇ ਨਾਲ ਸੇਵਾ ਕਰਨ ਗਏ ਦੇ ਸੀਗੇ ਮੁੰਡੇ ਉਹਨਾਂ ਨੇ ਉਹਨਾਂ ਨਾਲ ਮਤਲਬ ਕਿ ਉਹਨਾਂ ਨੂੰ ਕਿਹਾ ਕਿ ਸਾਡੇ ਨਾਲ ਬੈਠੋ ਕੰਬੈਲ ਗਿੱਦਾਨਾ ਨੂੰ ਵੀ ਸਾਡੇ ਨਾਲ ਬੈਠੋ ਵੀ ਚਲੋ ਗੁਰਦਾਸਪੁਰ ਗੱਡੀਆਂ ਜੇ ਗੱਡੀ 'ਚ ਜਗ੍ਹਾ ਹੈਗੀ ਆ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਨਹੀਂ ਤੁਸੀਂ ਜਾਓ ਮੈਂ ਅਗਲੇ ਲੰਗਰ ਨਾਲ ਆ ਜਾਵਾਂਗਾ ਜਾਂ ਅਗਲੇ ਮਤਲਬ ਕਿ ਦੋ ਦਿਨ ਠਹਿਰ ਕੇ ਆ ਜਾਵਾਂਗਾ ਤੇ ਉਸ ਤੋਂ ਬਾਅਦ ਸਾਰਾ 24 ਤਰੀਕ ਨੂੰ ਉੱਥੇ ਮਤਲਬ ਕਿ ਦੁਰਘਟਨਾ ਘਟ ਗਈ ਆ ਉਸ ਤੋਂ ਬਾਅਦ ਉਹਨਾਂ ਦਾ ਕੋਈ ਹਤਾ ਪਤਾ ਨਹੀਂ ਲੱਗਾਗਾ ਕਿੱਥੇ ਆ ਗਿਆ ਕਿੱਥੇ ਨਹੀਂ ਤੇ ਉਸ ਤੋਂ ਬਾਅਦ ਨਾ ਹੀ ਕਿਸੇ ਦਾ ਫੋਨ ਆਇਆ ਨਾ ਹੀ ਕਿਸੇ ਨੇ ਸਾਨੂੰ ਦੱਸਿਆ ਕਿ ਜਿਹੜੇ ਆਏ ਆ ਉਥੋਂ ਉਹਨਾਂ ਨੇ ਕਿਹਾ ਕਿ ਨਹੀਂ ਅਸੀਂ ਕਿਤੇ ਨਹੀਂ ਉਹਨਾਂ ਨੂੰ ਵੇਖਿਆ ਲੈਂਡਸਲਾਈਡਿੰਗ ਨੂੰ ਸਾਨੂੰ ਇਹ ਆ ਕਿ ਹਰਸੜ ਤੇ ਚਲੋ ਕਹਿੰਦੇ ਕਿ ਵਿਚਾਰਿਆ ਵਾ ਉਹਨਾਂ ਨੂੰ ਹਰਸੜ ਹੀ ਦੇਖਿਆ ਗਿਆ ਉਸ ਤੋਂ ਬਾਅਦ ਸਾਨੂੰ ਇਹ ਹੋ ਗਿਆ ਕਿ ਕਿਤੇ ਰਸਤੇ 'ਚ ਆਂਦੇ-ਆਂਦੇ ਨਾ ਕੁਝ ਹੋ ਗਿਆ ਹੈ ਉਹਨਾਂ ਨੂੰ। ਕੁਝ ਇਸ ਤਰ੍ਹਾਂ ਵਾਪਸ ਆਂਦੇ ਆ 87 ਤੋਂ ਬਰਮੋਰ ਤੱਕ ਲੁਕੀ ਪੈਦਲ ਆ ਰਹੇ ਸੀਗੇ। ਮਾਤਾ ਜੀ ਨੇ ਤਾਂ ਸਹਿ ਲੰਗਰ ਵਾਲਿਆਂ ਨਾਲ ਜਾਂਦੇ ਰਹੇ ਆ। ਪਹਿਲਾਂ ਲੰਗਰ ਵਾਲਿਆਂ ਨਾਲ ਗੱਲ ਹੋਈ ਹੈ ਉਹ ਤੇ ਵਾਪਸ ਆ ਗਏ। ਸਰੋ ਲੰਗਰ ਵਾਲਿਆਂ ਨੇ ਅਰ ਕੀ ਨਹੀਂ ਗਏ ਆਗੇ ਪਹਿਲੇ ਜਾਂਦੇ ਰਹੇ ਆ। ਲੇਕਿਨ ਉਹਨਾਂ ਨੇ ਦੇਖਿਆ ਤੇ ਹੋਏਗਾ ਜਾਂਦੇ। ਹਾਂ ਉਹਨਾਂ ਦੇ ਨਾਲ ਮੁੰਡੇ ਜਿਹੜੇ ਸੇਵਾ ਕਰਨ ਜਾਂਦੇ ਆ ਉਹਨਾਂ ਨੇ ਹੀ ਸਾਡੇ ਨਾਲ ਉਹਨਾਂ ਦੀ ਗੱਲ ਕਰਵਾਈ ਸੀਗੀ। ਤੇ ਉਹਨਾਂ ਨੇ ਹੀ ਫੋਟੋ ਖਿੱਚ ਕੇ ਸਾਨੂੰ ਪਾਈ ਸੀਗੀ ਠੀਕ ਆ ਇੱਥੇ। ਤੇ ਉਸ ਤੋਂ ਬਾਅਦ ਨਹੀਂ ਉਸ ਤੋਂ ਬਾਅਦ ਜੀ 23 ਤਰੀਕ ਤੋਂ ਬਾਅਦ ਸਾਨੂੰ ਉਹਨਾਂ ਦਾ ਕੁਝ ਪਤਾ ਨਹੀਂ ਹੈਗਾ ਕੱਲ ਮੈਨੂੰ ਇੱਕ ਨੰਬਰ ਆਇਆ ਸੀਗਾ ਉਹਨਾਂ ਦੇ ਪ੍ਰਸ਼ਾਸਨ ਦਾ ਉਧਰ ਚੰਬੇ ਵਾਲਿਆਂ ਦੇ ਉਹਨਾਂ ਨੂੰ ਮੈਂ ਗੱਲ ਕੀਤੀ ਉਹਨਾਂ ਨੇ ਆਧਾਰ ਕਾਰਡ ਫੋਟੋ ਔਰ ਸਾਰਾ ਕੁਝ ਮੰਗਵਾਇਆ ਮੇਰੇ ਕੋ ਤੇ ਮਤਲਬ ਕਿ ਹਲੇ ਤੱਕ ਮੈਨੂੰ ਕੋਈ ਫੋਨ ਨਹੀਂ ਆਇਆ ਉਹਨਾਂ ਦਾ ਤੇ ਉਸ ਤੋਂ ਪਹਿਲਾਂ inox ਚੈਨਲ ਵਾਲਿਆਂ ਨਾਲ ਮੇਰੀ ਗੱਲ ਹੋਈ ਸੀਗੀ ਤੇ ਉਹਨਾਂ ਨੇ ਇੱਕ ਦੋ ਦਿਨ ਮੇਨੂੰ ਗੱਲ ਫੋਨ ਤੇ ਵੀ ਕੀਤੀ ਆ WhatsApp ਤੇ ਵੀ ਕੀਤੀ ਆ ਤੇ ਕਹਿੰਦੇ ਕਿ ਚਲੋ ਜੀ ਲੱਭਣ ਦੇ ਆ ਤੇ ਜੇ ਲੱਭਣ ਕਿਤੇ ਅਸੀਂ ਤੁਹਾਨੂੰ ਸੂਚਿਤ ਕਰਦੇ ਹਾਂ ਪਰ ਉਹਨਾਂ ਦਾ ਵੀ ਹੁਣ ਨਹੀਂ ਫੋਨ ਆਇਆ ਕੋਈ ਕਿੰਨੇ ਭੈਣ ਭਰਾ ਅਸੀਂ ਸਰ ਦੋ ਭਰਾਵਾਂ ਇੱਕ ਭੈਣ ਹੈ ਕੀ ਕਰਦੇ ਪ੍ਰਾਈਵੇਟ ਜੋਬ ਕਰਦੇ ਨੇ ਸਾਰੇ ਦੋਨੋਂ ਭਰਾ ਹਾਂ ਦੋਨੋਂ ਭਰਾ ਕੀ ਮੰਗਿਆ ਸਾਨੂੰ ਇਹ ਮੰਗਾ ਕਿ ਸਾਰਿਆਂ ਨੂੰ ਜਿੱਥੇ ਵੀ ਹੋਣ ਜੇ ਸਹੀ ਹੈ ਤਾਂ ਵੀ ਪਤਾ ਲੱਗ ਜਾਏ ਜੇ ਕੁਛ ਹੋਈ ਜਾ ਤਾਂ ਵੀ ਹਨ ਪਤਾ ਲੱਗੇ ਉਹਨਾਂ ਦੀ ਜਾਣਕਾਰੀ ਹਾਂ ਜਾਣਕਾਰੀ ਦਿੱਤੀ ਜਾਏ ਸਾਨੂੰ ਕਿ ਕਿਹੜੇ ਹਾਲਾਤ ਚ ਹੈਗੇ ਆ ਨਾਮ ਪੁਸ਼ਪਾ ਵਾ ਤੇ ਮੇਰੇ ਘਰ ਵਾਲੇ ਦਾ ਨਾਮ ਸੰਤੋਖ ਰਾਜ ਆਈ ਗੁਰਦਾਸਪੁਰ ਰੇ ਨੇ ਸੈਟਰੀ ਮਹੱਲੇ ਤੇ 16 ਤਰੀਕ ਨੂੰ ਗਏ ਹੀ ਕਿਹੜੀ 16 ਜੁਲਾਈ ਦੀ 16 ਨੂੰ ਗਏ ਅਗਸਤ ਦੀ 10 ਤਰੀਕ ਨੂੰ ਗੱਲ ਹੋਈ ਆ ਤੇ 23 ਅਗਸਤ ਨੂੰ ਵੀ ਗੱਲ ਹੋਈ ਆ ਉਸ ਤੋਂ ਬਾਅਦ ਕੋਈ ਪਤਾ ਨਹੀਂ ਲੱਗਿਆ ਕੋਈ ਗੱਲ ਨਹੀਂ ਹੋਈ ਦੋਸਤੋ ਬਾਅਦ 23 ਤਰੀਕ ਤੋਂ ਬਾਅਦ ਕੋਈ ਗੱਲ ਨਹੀਂ ਉਹ ਇਕੱਲੇ ਗਏ ਹੀ ਮਣੀ ਮੇਸ਼ ਗਏ ਉਹ ਹਰ ਸਾਲ ਜਾਂਦੇ ਅੱਗੇ ਵੀ ਜਾਂਦੇ ਆ ਲੰਗਰ ਵਾਲਿਆਂ ਦਾ ਜਾਂਦੇ ਯਾਰ ਕੀ ਕਹਿੰਦੇ ਆ ਮੈਂ ਕੱਲਾ ਹੀ ਜਾਣਾ ਲੰਗਰ ਵਾਲੇ ਬਾਅਦ ਚ ਗਏ ਉਹ ਪਹਿਲਾਂ ਚੱਲ ਗਏ ਲੰਗਰ ਵਾਲੇ ਵਾਪਸ ਆ ਗਏ ਉਹਨਾਂ ਨੂੰ ਮਿਲੇਗੀ ਹਾਂ ਉੱਥੇ ਮਿਲੇ ਉਹਨਾਂ ਨਾਲ ਉਹਨਾਂ ਨੇ ਫੋਟੋ ਪਾਈਆਂ ਉਹਨਾਂ ਦੀ ਸਾਸਾਂ ਕਰਦੇ ਪਏ ਕੀ ਕਰਦੇ ਪਏ ਭਾਜਨ ਬੋਲਣ ਦੇ ਉਹ ਫੋਟੋ ਉਹਨਾਂ ਨੇ ਭੇਜੀਆਂ ਉਹਨੂੰ ਤੁਸੀਂ ਦੱਸਿਆ ਪਹਿਲੇ ਵੀ ਜਾਂਦੇ ਸੀ ਕਦੀ ਅਜਿਹਾ ਵੀ ਹੋਇਆ ਕਿ 15-20 ਦਿਨ ਬਾਅਦ ਇਹ ਹੁਣ ਲੇਕਿਨ ਉਹਨਾਂ ਦਾ ਫੋਨ ਆਇਆ ਹੋਈ ਐ ਕੰਟੈਕਟ ਕਰਨ ਦੀ ਕੋਸ਼ਿਸ਼ ਨਾ ਕੀਤੀ ਹੋਈ ਉਹ ਫੋਨ ਕੋਈ ਨਾ ਕੇ ਪਾਸੋਂ ਆ ਜਾਂਦਾ ਹੁੰਦਾ ਹੈ ਕੋਈ ਨਾ ਕੋਈ ਫੋਨ ਕਰ ਦਿੰਦਾ ਹੀ ਕੋਈ ਰਿਸ਼ਤੇਦਾਰ ਹੀ ਭਾਂ ਵੇਖ ਕੇ ਕਰ ਦਿੰਦਾ ਹੀ ਸਾਨੂੰ ਪਤਾ ਲੱਗਣਾ ਚਾਹੀਦਾ ਠੀਕ ਠਾਕ ਹੈਗੇ ਆ ਜਾਂ ਨਹੀਂ ਕੁਝ ਨਾ ਕੁਝ ਸਾਨੂੰ ਪਤਾ ਲੱਗਣਾ ਚਾਹੀਦਾ ਇਹ ਬਹੁਤ ਪਰੇਸ਼ਾਨ